ਰਛਪਾਲ ਸਿੰਘ ਜੀ, 25, 26, 27 ਇਹ 3 ਦਿਨ ਨੇ ਜਦੋਂ ਆਪਾਂ ਸਾਹਿਬਜ਼ਾਦਿਆਂ ਦਾ ਸ਼ਹੀਦੀ ਜੋੜ ਮੇਲਾ ਆਪਾਂ ਸ਼ੋਕ ਸਭਾ 'ਚ ਸ਼ਾਮਿਲ ਹੁੰਦੇ ਹਾਂ। ਔਰ ਜਿਹੜੀ 25 ਤਰੀਕ ਹੈ, 25 ਤਰੀਕ ਦਾ ਸੰਬੰਧ ਇੱਕ ਹੋਰ ਧਰਮ ਨਾਲ ਵੀ ਹੈ।
ਹਾਂਜੀ।
ਅੱਜ ਕੱਲ ਤੁਸੀਂ ਵੀਡੀਓ ਕਾਫੀ ਦੇਖ ਰਹੇ ਹੋਵੋਗੇ ਤੇ ਪਹਿਲਾਂ ਵੀ ਦੇਖੀਆਂ ਹੋਣਗੀਆਂ। ਖਾਸ ਕਰਕੇ ਆਪਣੇ ਸਿੱਖ ਧਰਮ ਦੇ ਲੋਕ ਉਸ ਖਾਸ ਧਰਮ ਦੀ ਸਪੋਰਟ ਕਰਦੇ ਹੋਏ ਨਜ਼ਰ ਆ ਰਹੇ ਨੇ। ਕੀ ਕਹਿਣਾ ਚਾਹੋਗੇ?
ਕਹਿਣਾ ਕੀ ਆ ਜੀ ਆਪਣੇ ਰਵਿੰਦਰ ਜੀ, ਕੁਝ ਬਚਿਆ ਹੀ ਨਹੀਂ। ਆ ਪਤਾ ਨਹੀਂ ਜਲੰਧਰ ਦੀ ਪਿੱਛੇ ਇੱਕ ਵੀਡੀਓ ਆ ਰਹੀ ਸੀ ਜਿੱਥੇ ਪੁਲਿਸ ਵਾਲਿਆਂ ਨੇ ਥਾਣੇ ਦੇ ਵਿੱਚ ਕੇਕ ਕੱਟਿਆ।
ਜੀ ਜੀ।
ਤੇ ਉਹ ਕਿਤੇ ਪੱਗਾਂ ਬੰਨ੍ਹ ਕੇ ਉਹ ਡਾਂਸ ਕਰ ਰਹੇ ਆ। ਏਡੀ ਸ਼ਰਮ ਦੀ ਗੱਲ ਆ ਕਿ ਉਹਨਾਂ ਨੂੰ ਮਤਲਬ ਇਹ ਨਹੀਂ ਦਿਖ ਰਿਹਾ ਵੀ ਮਤਲਬ ਉੱਥੇ ਸਾਡਾ ਸ਼ਹੀਦੀ ਦਿਹਾੜੇ ਆ, ਖਾਸ ਕਰਕੇ ਜਿਹੜੇ ਪੱਗਾਂ ਬੰਨ੍ਹਣ ਵਾਲੇ ਆ। ਚਲੋ ਜਿਨ੍ਹਾਂ ਦਾ ਤਿਉਹਾਰ ਹੈਗਾ ਉਹਨਾਂ ਨੇ ਤਾਂ ਆਪਦਾ ਮਨਾਉਣਾ ਹੀ ਆ, ਉਹਨਾਂ ਨੂੰ ਤਾਂ ਆਪਾਂ ਕਹਿ ਵੀ ਨਹੀਂ ਸਕਦੇ, ਆਪਾਂ ਦੋਸ਼ ਵੀ ਨਹੀਂ ਦੇ ਸਕਦੇ, ਕਿਉਂਕਿ ਉਹਨਾਂ ਦਾ ਆਪਦਾ ਦਿਹਾੜਾ ਉਹ ਮਨਾਉਣ। ਪਰ ਸਾਡੇ ਜਿਹੜੇ ਪੱਗਾਂ ਬੰਨ੍ਹ ਕੇ, ਦਾੜ੍ਹੀਆਂ ਛੱਡ ਕੇ, ਮੁੱਛਾਂ ਖੜੀਆਂ ਕਰਕੇ ਉੱਥੇ ਭੰਗੜੇ ਪਾਉਂਦੇ ਆ, ਨੱਚਦੇ ਆ, ਉਹਨਾਂ ਨੂੰ ਮਾੜੀ ਮੋਟੀ ਅਕਲ ਨੂੰ ਹੱਥ ਮਾਰਨਾ ਚਾਹੀਦਾ, ਥੋੜ੍ਹੀ ਬਹੁਤੀ ਸ਼ਰਮ ਆਉਣੀ ਚਾਹੀਦੀ ਆ ਵੀ ਅਸੀਂ ਤਾਂ ਉਸ ਚੀਜ਼ ਦੇ ਥੋੜ੍ਹਾ ਆਪਣੇ ਆਪ ਨੂੰ ਬਚਾ ਕੇ ਰੱਖੀਏ, ਵੀ ਅਸੀਂ ਆਪਦੇ ਸਾਹਿਬਜ਼ਾਦਿਆਂ ਨੂੰ ਯਾਦ ਕਰੀਏ ਜਿਨ੍ਹਾਂ ਨੇ ਸਾਡੀ ਖਾਤਰ ਐਡੀਆਂ ਵੱਡੀਆਂ ਕੁਰਬਾਨੀਆਂ ਕਰਤੀਆਂ। ਉਹਨਾਂ ਨੇ ਕੀ ਲੈਣਾ ਸੀ ਵਿਚਾਰਿਆਂ ਨੇ, ਜਾਂ ਗੁਰੂ ਗੋਬਿੰਦ ਸਿੰਘ ਜੀ ਕੀ ਲੈ ਗਏ? ਉਹਨਾਂ ਨੇ ਤਾਂ ਸਾਡੀ ਖਾਤਰ ਹੀ ਸਾਰਾ ਕੁਝ ਪਰਿਵਾਰ ਵਾਰਿਆ ਨਾ, ਉਹਨਾਂ ਨੇ ਕਿਹੜਾ ਆਪਦੀ ਖਾਤਰ ਕੁਝ ਕਰਿਆ, ਸਾਡੀ ਖਾਤਰ ਹੀ ਕਰਿਆ ਨਾ।
ਜੀ।
ਤੇ ਪਰ ਅਸੀਂ ਸਾਡੀ ਜਿਹੜੀ ਕੌਮ ਆ ਉਹਦੇ ਵਿੱਚ ਅਜੇ ਵੀ ਜਾਣੀ ਬਹੁਤ ਸਾਰੇ ਇਹੋ ਜਿਹੇ ਲੋਕ ਆ ਜਿਹੜੇ ਉਹਦਾ ਮੁੱਲ ਨਹੀਂ ਪਾਉਂਦੇ। ਚਲੋ ਬਾਕੀ ਪਰਮਾਤਮਾ ਆਪੇ ਸਮੱਤ ਬਖਸ਼ੂ ਉਹਨਾਂ ਨੂੰ।